ਤੇ ਮਿੱਤਰੋ ਅੱਜ ਚੱਲੇ ਆ ਫਿਰ ਇੱਕ ਲੋਕਲ ਜੀ ਬਰਾਤ ਲਾਣ, ਤੇ ਬੰਦੇ ਉੱਥੇ ਜਾ ਕੇ ਦੇਖਦੇ ਆ ਕਿਹੜੇ ਕਿਹੜੇ ਆ। ਤੇ ਮੈਂ ਤੇ ਚੰਦਨ ਜਾਂਦੇ ਆ, ਦੋ ਗੱਡੀਆਂ ਆਪਣੀਆਂ ਇੱਧਰਲੀਆਂ, ਬਾਕੀ ਉੱਧਰਲੀਆਂ ਜਾ ਕੇ ਦੇਖਦੇ ਆ। ਤੇ ਮੋਹਰੇ ਕੀਆ ਜਾਂਦੀ ਆਪਣੇ ਬਿੰਦੇ ਭਰਾ ਵਾਲੀ, ਬਿੰਦਾ ਏਅਰਲਾਈਨ। ਤੇ ਕੀਆ ਬਿੰਦੇ ਭਰਾ ਨੇ ਬਹੁਤ ਖਰੀ ਬਣਾਈ ਉਹ ਆਪਣਾ ਬਿੰਦਾ ਭਰਾ, ਆਪਣੇ ਬਿੰਦਾ ਬਾਈ ਆਪਣਾ ਜਾ ਰਿਹਾ ਮੋਹਰੇ ਮੋਹਰੇ ਚੱਲਿਆ ਹੁਣ ਦਿੱਲੀ ਨੂੰ, ਆਪਾਂ ਚੱਲੇ ਆ ਬਰਾਤ ਲਾਣ। ਫਰਜ਼ ਕੀਆ ਨੂੰ ਖਰਾ ਲੱਗਦਾ ਨਾ। ਲੈ ਵੀ ਮੇਰੇ ਵੀਰਿਓ, ਅੱਜ ਕਹਿੰਦੇ ਚੰਦਨ ਆਪਣੇ ਨਾਲ ਆ, ਤੇ ਅੱਜ ਮੈਂ ਔਰ ਚੰਦਨ ਆ ਮੇਰੇ ਵੀਡੀਓ। ਹਾਂਜੀ ਬਾਬਿਓ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel ਤੇ। ਤੇ ਵੀਡੀਓ ਦੇਖਣ ਤੋਂ ਪਹਿਲਾਂ ਮੇਰਾ ਭਰਾ ਲਾਈਕ ਕਰ ਦਿਆ ਕਰੋ, ਤੁਸੀਂ ਲਾਈਕ ਕਰਨੀ ਹਰੇਕ ਵਾਰ ਭੁੱਲ ਜਾਂਦੇ ਆ। ਤੇ ਅੱਜ ਫੇਰ ਬਰਾਤ ਲਾਣ ਲੱਗੇ ਆ, ਤੁਸੀਂ ਕਹਿਣਾ ਬਰਾਤੀਆਂ ਦਿਖਾਈ ਜਾਂਦਾ ਯਾਰ। ਹੁਣ ਤੁਹਾਨੂੰ ਪਤਾ ਤੁਹਾਡੇ ਭਰਾ ਦਾ ਕੰਮੇ ਟੈਕਸੀ ਦਾ ਆ, ਬਾਹਰ ਅੰਦਰ ਆਪਾਂ ਜਾਂਦੇ ਨਹੀਂ, ਤਾਂ ਕਰਕੇ ਹੁਣ ਬਰਾਤਾਂ ਲਾਣੀਆਂ। ਬਾਹਰ ਅੰਦਰ ਆਪਣਾ ਬਾਈ ਜਾਂਦਾ, ਉਹਨੂੰ ਮੈਂ ਪਹਿਲਾਂ ਹੀ ਦੱਸਿਆ ਸਾਰੇ ਭਰਾ ਜਿਹੜੇ ਬਲੌਗ ਦੇਖਦੇ ਕੰਮ ਆ, ਤੇ ਆਪਣਾ ਛੋਟਾ ਬਾਈ ਤੇ ਮੈਂ ਕਰਦਾ ਲੋਕਲ ਆਪਣੇ 4-5 ਸਾਲ ਤੋਂ। ਤੇ ਅੱਜ ਲੋਕਲ ਜੀ ਬਰਾਤ ਆ, ਬਾਕੀ ਦੇਖਦੇ ਆ ਕਿਹੜੇ ਕਿਹੜੇ ਭਰਾ ਆਏ ਆ। ਮੈਂ ਤੇ ਚੰਦਨ ਜਾਂਦੇ ਆ ਦੋਏ ਜਾਣੇ, ਤੇ ਬਾਕੀ ਮਿਲਦੇ ਆ ਮਿੱਤਰੋ ਤੁਹਾਨੂੰ ਜਾ ਕੇ ਉੱਥੇ। ਕੰਗਣਿਆਂ ਤੋਂ ਹੈਗੀ ਲੰਗੜੋਏ ਦੀ ਬਰਾਤ, ਆਪਣੇ ਲੋਕਲ ਹੀ ਆ, ਕੰਗਣਿਆਂ ਤੋਂ ਲੰਗੜੋਆ। ਇਸ਼ਕ ਜਗਾਉਂਦਾ ਜਾਂਦਾ ਮੁੰਡਾ ਇਸ਼ਕ। ਤੇ ਅੱਜ ਬਹੁਤ ਟਾਈਮ ਬਾਅਦ ਚੋਂ ਲਾਣੇ ਆ ਰੌਣਕ ਮਿਲਦਾ, ਕਿਉਂਕਿ ਇਹ ਬਹੁਤ ਟਾਈਮ ਬਾਅਦ ਚੋਂ ਮੁਰਗਾ ਹੱਥਾਂ ਦਾ ਇਹ ਭਰਾਵਾ, ਬਹੁਤ ਟਾਈਮ ਬਾਅਦ ਚੋਂ। ਤੇ ਅੱਜ ਫੋਨ ਦੀ ਸਟੋਰੇਜ ਨਾ ਆਲਮੋਸਟ ਫੁੱਲ ਆ, ਥੋੜੀ 5 GB ਖਾਲੀ ਮਸੀਂ ਆ। ਮੈਨੂੰ ਨਾ ਚੇਤਾ ਭੁੱਲ ਗਿਆ, ਲੈਪਟਾਪ 'ਚ ਮੇਰੇ ਤੋਂ ਡਾਟਾ ਵੀ ਨਹੀਂ ਕੱਢ ਹੋਇਆ, ਤਾਂ ਕਰਕੇ ਬਲੌਗ ਅੱਜ ਛੋਟਾ ਬਣਾਉਣਾ ਹੈ, ਬਸ 7-8 ਮਿੰਟ ਦਾ ਬਣਾਉਣਾ, 7 ਜਾਂ 8 ਜਾਂ 10 ਮਿੰਟ ਦਾ, ਬਹੁਤਾ ਲੰਬਾ ਨਹੀਂ ਅੱਜ ਕਰਨਾ। ਲੈ ਵੀ ਮਿੱਤਰਾ, ਰਾਣੀਆਂ ਪਹੁੰਚ ਗਈਆਂ ਸਾਰੀਆਂ। ਆ ਵੀਰੇ ਖੋਲੀ 15-11, ਖੋਲੀ ਗੱਡੀ, ਖੋਲ ਦੇ ਗੱਡੀ। ਮੂਵੀ ਤੇ ਮੂਵੀ ਵਾਲਿਆਂ ਨੇ ਸਮਾਨ ਰਖਾਤਾ ਇਸ ਗੱਡੀ 'ਚ, ਤੇ ਗੱਡੀਆਂ ਖੜੀਆਂ ਸਾਰੀਆਂ, ਤੇ ਆਪਣੀਆਂ ਦੋਏ ਖੜੀਆਂ, ਤੇ 45 70 ਤੇ 96 45। ਅੱਜ ਦੇਖਦੇ ਆ ਮਾਹੌਲ ਚੱਲ ਕਿੱਧਰ ਨੂੰ ਜਾਂਦਾ ਬਲੌਗ। ਝੋਟੇ ਲੱਗਦੇ ਜਮਦੂਤ ਦੇ ਝੋਟੇ, ਸਤਰੰਗੇ। ਮੈਂ ਕਿਹਾ ਸਾਡੇ ਬਾਈ ਦੇ ਸਤਰੰਗੇ ਲਿੱਛ ਲਿੱਛ ਕਰਦੇ, ਸੱਤ ਰੰਗ ਕੱਢਦੇ, ਸੱਤ ਰੰਗ।
ਧੁੱਪ 'ਚ ਪਤਾ ਹੀ ਨਹੀਂ ਲੱਗਦਾ, ਫੋਗ ਲੈਂਪ ਜਗਦੇ ਆ।
ਆਹੋ ਆਹੋ, ਸਹੀ ਗੱਲ ਆ। ਧੁੱਪ ਦਾ ਲਿਸ਼ਕਾਰ ਪੈਂਦਾ ਤਾਂ ਐਦਾਂ ਲੱਗਦਾ ਤਾਂ ਫੋਗ ਲੈਂਪ ਚੱਲਦੇ ਹੁੰਦੇ ਆ। ਇਧਰੋਂ ਦੇਖ ਲੋ, ਹੋਰ ਦਿਖਦਾ, ਉਧਰੋਂ ਹੋਰ ਦਿਖਦਾ, ਉਧਰੋਂ ਹੋਰ ਦਿਖਦਾ, ਸਿਰਾ ਲੱਗਦੀ ਯਾਰ।
ਅਸੀਂ ਮਾੜੇ ਆ।
ਸਾਡਾ ਬਾਈ ਕਿਹੜਾ ਘੱਟ ਆ। ਗੱਲਬਾਤ ਯੈਸ, ਕੱਪੜੇ ਪ੍ਰੈਸ। ਅੱਜ ਬਲੌਗ ਬਣਾਉਣਾ 7 8 10 ਮਿੰਟ ਦਾ।
ਆਉਣਾ ਹੀ ਆਉਣਾ ਹੀ ਆ।
ਨਹੀਂ, ਰਹਿਣ ਦੇ।
ਇਸ਼ਕ ਜਗਾਣਾ।
ਇਸ਼ਕ ਜਗਾਣਾ ਨਹੀਂ।
ਉੱਥੇ ਜਾ ਕੇ ਜਗਾਣੇ ਇਸ਼ਕ।
ਹਾਂ।
ਇੱਥੇ ਧੂਆਂ ਬਹੁਤ ਮਾਰਨੇ ਵਾਲੇ ਆ, ਉੱਦਾਂ ਹੀ ਧੂਆਂ ਮਾਰੀ ਜਾਂਦੇ ਯਾਰ।
ਹਾਂ, ਉਦਾਂ ਹੀ।
ਤੇ ਮਿੱਤਰ ਪਿਆਰੇ, ਉਹ 11 ਵਜੇ ਗੱਡੀਆਂ ਚੱਲਣ ਲੱਗੀਆਂ, 11 ਵਜੇ। ਲੰਗੜੋਏ ਦੇ ਕੋਲ ਆ ਕਿਹੜਾ ਪਿੰਡ ਭਲਾ ਜਿਹਾ, ਉੱਥੇ ਜਾਣੀ ਆ ਬਰਾਤ ਇਹ ਬਾਬਿਓ। ਐ ਬਈ ਮਿੱਤਰੋ, ਪਹੁੰਚ ਗਏ ਪਿੰਡ ਕਰੀਮਪੁਰ। ਇਹ ਦੋ ਕਰੀਮਪੁਰ ਆਉਂਦੇ, ਇੱਕ ਲੰਗੜੋਏ ਦੇ ਨਾਲ ਆ, ਫਿਰ ਗੱਬੇ ਕਿਹੜਾ ਗੋਲੜੋਂ ਆਉਂਦਾ, ਗੋਲੜੋਂ ਦੇ ਅੱਗੇ ਆਉਂਦਾ ਫਿਰ ਕਰੀਮਪੁਰ ਬੇਟ 'ਚ। ਤੇ ਉੱਥੇ ਪਹੁੰਚ ਗਏ ਗੱਡੀਆਂ ਮੈਂ ਕਿਹਾ ਸਾਈਡ ਤੇ ਲਾਈਏ, ਚਾਹ ਪਾਣੀ ਪੀਏ, ਮਾੜਾ ਇਸ਼ਕ ਜਿਹਾ ਜਗਾਈਏ ਇਸ਼ਕ। ਅੱਜ ਤਾਂ ਬੰਦੇ ਹੈਗੇ ਹੋਰ ਵੀ ਨਾਲ, ਪਰ ਨਵੇਂ ਹੀ ਆ, ਜਾਣੀ ਨਵੇਂ ਆਪਣੇ ਬੰਦੇ ਦੋ ਖਾਸ, ਮੈਂ ਤੇ ਚੰਦਨ ਆ। ਬਾਕੀ ਚਲੋ ਹੈਗੇ ਆ ਬੰਦੇ ਤੇ ਆਪਣੇ ਸਰਕਲ 'ਚ, ਚਲੋ ਹੈਗੇ ਤਾਂ ਸਾਰੇ ਆਪਣੇ ਸਰਕਲ ਦੇ ਹੀ ਆ। ਜਾਣੀ ਤੁਹਾਨੂੰ ਮੈਂ ਸਮਝ ਸਕਦੇ ਕਿਆ ਕਹਿਣਾ ਚਾਹੁੰਦਾ, ਜਿਹੜੇ ਆਪਾਂ ਇਕੱਠੇ ਰਹਿੰਦੇ ਹਾਂ ਹਰ ਟਾਈਮ ਹਨਾ, ਉਹ ਚੀਜ਼ ਤਾਂ ਨਹੀਂ ਹੈਗੀ। ਚਲੋ ਫਿਰ ਵੀ ਇੱਕ ਬੰਦਾ ਹੈਗਾ, ਇੰਨਾ ਸਹਾਰਾ ਇਹ ਬਹੁਤ ਆ। ਬਲੌਗ ਬਣ ਜਾਣਾ, ਗੱਲਾਂ ਬਾਤਾਂ ਹੋ ਜਾਣੀਆਂ, ਟਾਈਮ ਪਾਸ ਹੋ ਜਾਣਾ। ਲੈ ਵੀ ਮਿੱਤਰੋ, ਪਹੁੰਚ ਗਏ ਆ ਪਿੰਡ ਗੋਲੜੋ, ਕਰੀਮਪੁਰ। ਕਰੀਮਪੁਰ ਹੈ ਨਾ?
ਕਰੀਮਪੁਰ ਝੱਗ।
ਕਰੀਮਪੁਰ ਝੱਗ। ਪਹਿਲਾਂ ਕਰੀਮਪੁਰ ਆਏ, ਫੇਰ ਗੋਲੜੋ ਆਏ, ਫੇਰ ਕਰੀਮਪੁਰ ਆਏ। ਉਹ ਮੈਨੂੰ ਪਿੰਡ ਦਾ ਨਾਂ ਮੈਂ ਬੇਰੜੋ ਕਹੀ ਆ। ਮੈਂ ਕਿਹਾ ਬੇਰੜੋ, ਮੈਪ ਤੇ ਬੇਰੜੋ ਭਰੀ ਗਿਆ, ਬੇਰੜੋ। ਮੈਂ ਸੁਣਿਆ ਨਹੀਂ ਯਾਰ ਪਿੰਡ ਇਹ ਬੇਰੜੋ ਬੇਰੜੋ।
ਇਹਨਾਂ ਦੀ ਬਰਾਦਰੀ ਮਾਮਾ ਜਿੰਨਾ ਤੇਲ
ਸਹੀ ਗੱਲ ਹੈ, ਇਹਨਾਂ ਦੀ ਬਰਾਤ ਨੂੰ ਜਿੰਨਾ ਅਸੀਂ ਤੇਲ ਫੂਕਦਾ ਘੁਮਾ ਘਮੂ ਕੇ ਅਸੀਂ ਨਵਾਂ ਸ਼ਹਿਰ ਵੱਲ ਤੇ ਆਏ ਦੋਵੇਂ ਜਾਣੇ। ਬਾਕੀ ਸਾਰੀਆਂ ਗੱਡੀਆਂ ਇੱਧਰੋਂ ਆਈਆਂ, ਆਪਾਂ ਦੋਵੇਂ ਨਵਾਂ ਸ਼ਹਿਰ ਵੱਲ ਤੇ ਆਏ। ਕਲੋਲਾਂ ਹੀ ਆ ਯਾਰ, ਕਲੋਲਾਂ।
ਸਾਨੂੰ ਨਵਾਂ ਸ਼ਹਿਰ ਕੰਮ ਸੀ ਨਾ, ਆਰ ਕੇ ਆਏ ਉਹਨਾਂ ਦੇ ਮੈਡੀਕਲ ਵਾਲਿਆਂ ਜਾਣਾ ਸੀ ਮਾੜਾ ਜਿਹਾ।
ਆਹੋ, ਓਏ ਹੋਏ,
ਨਾਲ ਸਾਡੇ ਬਰਾਤੀ ਬੈਠੇ, ਨਾਲ ਭੈਣ ਬੈਠੀ ਮੁੰਡੇ ਦੀ। ਭਰਾਵਾ ਖੱਜਲ ਖੁਆਰੀ ਸ਼ੁਕਰ ਆ ਮੂਵੀ ਵਾਲੇ ਨੇ ਬਿਠਾ ਲਏ।
ਸਹੀ ਗੱਲ ਆ। ਅਸੀਂ ਨਾ ਪਹਿਲਾਂ ਭੁਲੇਖਾ ਪੈ ਗਿਆ ਭਰਾਵਾ, ਦੋ ਆਡੀਆਂ ਸੀਗੀਆਂ। ਅੱਜ ਰਾਹ 'ਚ ਇੱਕ ਬਰਾਤ ਖੜੀ ਸੀ, ਉਹਦੇ ਮਗਰ ਲਾ ਕੇ ਅਸੀਂ ਗੱਡੀਆਂ ਲਾਤੀਆਂ ਆਪਣੀਆਂ ਦੋਏ।
ਉਹਦੇ ਮਗਰ ਵੀ ਨੋਵਾ ਖੜੀਆਂ।
ਆਹੋ, ਅਸੀਂ ਕਿਹਾ ਸਾਡੀ ਆਡੀ ਏ।
ਸਾਲਾ ਵੀਡੀਓ ਦੇ ਚੱਕਰ 'ਚ ਨੰਬਰ ਦੇਖੇ ਨਹੀਂ ਗੱਡੀਆਂ ਦੇ।
ਉਹ ਬਾਅਦ ਚੋਂ ਸਾਡੀ ਬਰਾਤ ਇੱਥੇ ਪਹੁੰਚ ਗਈ ਸੀ, ਹੋਰੇ ਆਡੀ ਦੇ ਮਗਰ ਘੁੰਮੀ ਗਏ। ਉਹ ਵੀ ਆਡੀ ਸੀ, ਆ ਵੀ ਆਡੀ ਸੀ। ਓਏ ਹੋਏ, ਆਡੀ ਨੇ ਪੰਗੇ ਪਾਤੇ ਜੋ ਆਡੀ ਨੇ।
ਹੋਰ।
ਜੀ ਸਟਾਰਟਿੰਗ ਕਰਤੀ ਆ ਚਾਹ ਦੀ, ਅਸੀਂ ਚਾਹ ਦੀ ਸਟਾਰਟਿੰਗ ਕਰਤੀ ਆ ਗਏ ਹੈ।
ਅਸੀਂ ਇੱਥੇ ਜਿੱਦਾਂ ਆਈਫੋਨ ਤੋਂ ਲਿਫਾਫਾ ਲਾਈਦਾ ਨਾ, ਰਸਗੁੱਲੇ ਤੋਂ, ਸੈਂਟ ਪੀਸ ਤੋਂ ਏਦਾਂ ਲਿਫਾਫਾ ਲਾਇਆ।
ਏਦਾਂ ਲਾਇਆ ਚੰਦਨ ਨੇ ਆ ਕੇ ਸਟਾਰਟਿੰਗ ਕਰਤੀ ਆ ਚਾਹ ਦੀ। ਹਲੇ
ਇਹਨਾਂ ਚਾਹ ਆਪ ਹੋਣੀ।
ਉਹ ਭਰਾਵਾ ਟੂਟੀ ਘੁੰਮ ਗਈ ਚਾਹ ਵਾਲੀ, ਚਾਹ ਪੁੱਠਾ ਹੋ ਗਿਆ ਸਾਰਾ ਕੁਝ ਸਮਾਨ।
ਭਰਾਵਾ ਅੱਛਾ ਕਰੇਟ ਚ ਨਾ ਡੋਲਦੀ ਪੂਰੀ ਚਾਹ।
ਉਹ ਘੁੰਮ ਗਈ, ਟੂਟੀ ਘੁੰਮ ਗਈ ਸੀ। ਲੈ ਬਈ ਕੰਮ ਪਕੌੜੋ ਪਕੌੜੀ ਹੋ ਗਿਆ। ਸਾਡੇ ਬੰਦੇ ਚੱਲ ਗਏ ਸਾਰੇ ਚਾਹ ਪੀ ਕੇ, ਅਸੀਂ ਹੁਣ ਪਕੌੜੇ ਖਾ ਕੇ ਜਾਵਾਂਗੇ।
ਸਾਨੂੰ ਠਾਲ ਸਕਦਾ ਕੋਈ ਯਾਰ?
ਸਹੀ ਗੱਲ, ਅਸੀਂ ਬੈਠੇ ਰਹੇ, ਗਏ ਨਹੀਂ, ਜਗ੍ਹਾ ਛੱਡ ਗਏ।
ਮੈਂ ਤਾਂ ਬੰਦਿਆਂ ਦਾ ਨੰਬਰ ਲਿਆ ਜਿਹੜੇ ਮੇਰੇ ਨਾਲ ਬੈਠੇ।
ਥੱਲੇ ਬਰਾਤ ਉਹ ਆਂਦੀ ਆ।
ਬਰਾਤ ਦੀ ਮਿਲ ਨਹੀਂ ਆਉਂਦੀ।
ਯਾਰ ਕਹਿਣਾ ਛਿਲ ਕੇ ਤਾਂ ਲਾ ਦੋ।
ਲੈ ਵੀ ਰਾਣੀ ਸੁੰਦਰ ਆਹ ਖੜੀ ਆ ਆਪਣੇ ਵਾਲੀ, ਤੇ ਬਾਕੀ ਗੱਡੀਆਂ ਵੀ ਸਾਰੀਆਂ ਲਾਈਨ 'ਚ ਖੜੀਆਂ ਆ। ਤੇ ਸ਼ਾਮੇ ਗੱਡੀ ਇੱਕ ਲਾ ਲਈ ਆਪਾਂ ਅੰਦਰ। ਤੇ ਆ ਕਰੀਮਪੁਰ ਇੱਥੇ ਮੇਰੀ ਭੂਆ ਦੀ ਕੁੜੀ ਵਿਆਹੀ, ਉਹ ਕਰੀਮਪੁਰ ਪਿੰਡ ਆ ਇੱਥੇ ਨਾ। ਚੰਦਨ ਹਾਕਾ ਮਾਰੇ ਬਾਈ ਨੂੰ, ਮੈਨੂੰ ਘਰ ਨਹੀਂ ਚੇਤੇ ਸੀਗਾ, ਕਾਫੀ ਟਾਈਮ ਹੋ ਗਿਆ ਮੈਂ ਆਇਆ ਨਹੀਂ। ਬਾਈ ਨੂੰ ਹਾਕਾ ਮਾਰੇ, ਚੰਦਨ ਕਹਿੰਦਾ ਯਾਰ ਗੱਡੀ ਸ਼ਾਮੇ ਲਾ ਲਈਏ ਇੱਥੇ। ਜਾਂ ਭਾਜੀ ਦੇਖਿਆ ਮੈਂ ਭਾਜੀ, ਮੈਂ ਕਿਹਾ ਆਪਣਾ ਭਾਜੀ ਆ। ਤਾਂ ਫਿਰ ਹੁਣ ਗੱਡੀ ਉਹਨਾਂ ਦੇ ਬਾੜੇ 'ਚ ਲਾ ਦਿੱਤੀ ਤੇ ਮੇਰੇ ਬਾਅਦ ਚੋਂ ਧਿਆਨ ਪਿਆ। ਲੈ ਲਈਏ ਵੇ। ਲੈ ਵੇ ਮੁੰਡੇ ਸਾਡੇ ਨੇ ਸ਼ੀਸ਼ੇ ਕਰਾਤੇ ਆ ਜੈਡ ਬਲੈਕ,
ਪੁਲਿਸ ਵਾਲੇ ਆ ਗਏ ਨਾ, ਕਹਿਣਾ ਉਹਦੇ ਕੋਲ ਜਾਓ ਜੀ।
ਸਹਿਜ ਏਅਰਲਾਈਨ। ਜਾਲੀਆਂ ਲਾਈਆਂ ਵਾ ਤਾਂ ਕਾਲੇ ਲੱਗਦੇ ਸੀ ਭਰਾਵਾ। ਤੇ 50% ਕਰਾਏ, 50 50 50 50 ਕਿ 70 50 50 ਕਰਾਏ ਕਾਲੇ, ਤਾਂ ਲੁੱਕ ਬਹੁਤ ਬਣੀ ਯਾਰ ਕਾਲੇ ਸ਼ੀਸ਼ੇ ਕਰਾਉਣ ਨਾਲ।
ਆਹੋ 50 50 50।
ਓਏ ਹੋਏ ਹੋਏ, ਮਿੱਟ ਹਵਾ ਚੱਲਦੀ ਲਾ ਦੇ ਤਾਕੀ ਸਾਰਾ ਮਿੱਟ ਨਾਲ ਗੱਡੀ ਭਰ। ਮੈਟ ਯਾਰ ਰਖਾਣੇ ਚਾਹੁੰਦਾ ਮੈਂ, ਆਹ ਤਾਂ ਰਖਾਤੇ ਆ ਮੈਟ, ਵਧੀਆ ਝਾੜਨ ਨੂੰ ਸੌਖੇ ਆ ਮੈਟ ਇਹ। ਮੈਨੂੰ ਮੈਟ ਨਹੀਂ ਸਮਝ ਆਉਂਦੀ ਕਿਹੜੇ ਰਖਾਵਾਂ ਯਾਰ। ਅਸੀਂ ਇੱਕ ਦਿਨ welcome ਵਾਲੇ ਕ੍ਰਿਸਟਾ 'ਚ ਵੀ welcome ਵਾਲੇ ਸੋਚਦੇ ਸੀ ਰਖਾਉਣ ਨੂੰ।
ਜੀ ਮੈਂ
ਜੀ ਮੈਕਸ ਕਹਿੰਦੇ ਉੱਥੇ ਪੁੱਛ ਕੇ ਆਏ ਸੀ, 4200 ਦੇ ਕਹਿੰਦੇ ਸੀ, 4500 ਨੇ 4200 ਦੇ। ਆਹ ਯਾਰ ਮੈਟ ਮੈਨੂੰ ਦੱਸ ਵੀ ਝਾੜਨੇ
ਜੇ ਆਹ ਸ਼ੀਸ਼ੇ ਕਰਾ ਦਈਏ ਕਾਲੇ ਫੇਰ ਢੰਗ ਹੋਣਾ।
ਮੇਰੀ ਪਹਿਲਾਂ ਮੈਨੂੰ ਦੱਸ ਵੀ ਆਹ ਮੈਟ ਝਾੜਨੇ ਸੌਖੇ ਆ, ਮਿੱਟੀ ਵਿੱਚ ਤਾਂ ਨਹੀਂ ਖਿਲਰੀ ਆ ਝਾੜਦੇ ਆ?
ਨਹੀਂ ਨਹੀਂ, ਇਹ ਤਾਂ ਬੁਰਸ਼ ਨਾਲ
ਐਡਾ ਬੜਾ ਬੁਰਸ਼ਾਂ ਫੇ ਉੱਡਦੀ ਆ ਨੀ ਮਿੱਟੀ?
ਨਾ
ਹਾਂ, ਜੇ ਬੁਰਸ਼ ਮਾਰਦੇ ਮਿੱਟੀ ਉੱਡਦੀ ਨਹੀਂ,
ਬਾਜੇ ਪਾਣੀ ਦਾ ਤੇਵਕਾ ਮਾਰ ਪਹਿਲਾਂ।
ਫੇਰ ਬੁਰਸ਼ ਮਾਰ ਦੇਣਾ।
ਹਾਂ,
ਹਾਂ, ਮੇਰੇ ਵੀ ਦਿਮਾਗ 'ਚ ਆਈ ਸੀ ਗੱਲ।
ਫੇਰ ਪਹਿਲਾਂ ਉਸਤਾਦਾਂ ਦੇ ਆਣੀ।
ਹਾਂ ਆਹੋ, ਮੇਰੇ ਦਿਮਾਗ 'ਚ ਆਈ ਸੀ ਗੱਲ। ਮੈਨੂੰ ਹੋਰ ਕੋਈ ਮੈਟ ਸੱਚੀ ਸਮਝ ਨਹੀਂ ਲੱਗਦੀ ਕਿਹੜੇ ਲਿਖਾਵਾਂ ਯਾਰ, ਕਿਹੜੇ ਲੋਗੋ ਵੀ ਖੋਲੀ।
ਮੈਂ ਜਿੱਦਾਂ ਪੁੱਛਿਆ ਸੀ ਨਾ ਪੁਲਿਸ ਵਾਲੇ ਨੂੰ, ਮੈਂ ਕਿਹਾ ਸਰ ਵੀ ਮਤਲਬ ਆਹ ਛੋਟੇ ਸ਼ੀਸ਼ੇ ਕਰਾ ਸਕਦੇ ਕਾਲੇ?
ਹੂੰ ਹੂੰ ਆਹ ਤਾਂ ਮੈਂ ਵੀ ਕਾਲੇ ਕਰਾਇਆ ਹੋਇਆ ਐਨ ਪੂਰੇ, ਆ ਵੀ ਕਰਾਇਆ।
ਕਹਿੰਦੇ ਕਰਾ ਸਕਦੇ ਆ। ਆਹੋ, ਮੈਂ ਕਿਹਾ ਆਹ ਥੋੜੀ ਕਰਾਣੇ ਆ ਆਪਾਂ, ਇਹ ਤਾਂ ਚੱਲ ਅਸੀਂ ਤਾਂ ਜਾਲੀਆਂ ਵੀ ਨਹੀਂ ਲਾਈ ਦੀਆਂ।
ਹੂੰ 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 ਹੂੰ
ਮੈਂ ਕਿਹਾ ਪਿੱਛੇ ਐ ਹੁੰਦਾ ਸਵਾਰੀ ਕਈ ਵੇਲੇ,
ਹਾਂ, ਰਿਲੈਕਸ ਹੀ ਬੈਠੀ ਰਹਿੰਦੀ ਆ ਸੈਪਰੇਟ ਜੀ।
ਜਿੱਦਾਂ ਹੁਣ ਕਈ ਵੇਲੇ ਯਾਰ ਨਿਆਣਾ ਨਾਲ ਹੁੰਦਾ ਅਗਲੇ ਨੇ, ਨਿਆਣੇ ਨੇ ਦੁੱਧ ਪੀਣਾ ਹੁੰਦਾ।
ਬਿਲਕੁਲ ਬਿਲਕੁਲ, ਹਾਂ ਫੈਸਿਲਿਟੀ ਤੂੰ ਦੇਖਦਾ ਹੈ ਨਾ। ਹਾਂ ਤੇ
ਪੂਰੀ ਦੇਖੀ ਦੀ ਅਸੀਂ ਨਾਲੇ ਪਿੱਛੇ
ਆਹ ਲਾਈਟ ਬਹੁਤ ਘੈਂਟ ਲੱਗੀ ਚੰਦਰ, ਕੀ ਘਰੋਂ ਬੰਗਰ ਕੋ।
ਨਾ ਭਰਾਵਾ ਦੇਖ ਕਿੱਦਾਂ ਚੱਲਦੀ ਆ
ਹਾਂ ਦੇਖਾ ਜੀ, ਮਾਰੀ ਮਾਰੀ DLR ਚੱਲਦਾ, ਦੇਖਿਓ ਬਾਬੇ DLR ਇਸ਼ਕ ਹੀ ਆ। ਕੀ ਘਰੋਂ?
ਇਹ। ਉਹ ਭਰਾਵਾ ਲਵਾਈ ਥੋੜੀ, ਤੈਨੂੰ ਮੈਂ ਪਿਛਲੇ ਬਲੌਗ 'ਚ ਵੀ ਦੱਸਿਆ, ਅਮੈਰਿਕਾ ਤੋਂ ਆਈ ਆ, ਜਿਹੜੀ ਟਰਾਲਿਆਂ ਦੇ ਸਾਈਡਾਂ ਤੇ ਲੱਗੀਆਂ ਹੁੰਦੀਆਂ।
ਅੱਛਾ ਮੈਂ ਅੱਛਾ ਉਹ ਲਾਈਟ ਹੈ DLR। Fitting ਕੀਤੀ ਕਿ ਦੀਪ ਨੇ?
ਇਹਦੇ ਨਾ, ਇਹ ਮੈਂ ਇੱਥੋਂ ਬੜਾ ਚੋਰੋਂ ਕਰਾਈ ਹੈ ਤਾਂ।
ਓਕੇ, ਫਿਟਿੰਗ ਵੀ ਬਹੁਤ ਸੋਹਣੀ ਕੀਤੀ ਹੈ ਇੱਧਰ ਵੀ।
ਇਹਦੇ ਵਿੱਚ ਚਿੱਟੀਆਂ ਵੀ ਪਾਰਕਿੰਗ ਚੱਲਦੀਆਂ।
ਅੱਛਾ, ਚਿੱਟੀ ਪਾਰਕਿੰਗ ਵੀ ਚੱਲਦੀ ਆ। ਕਿਆ ਬਾਤ ਹੈ, ਕਿਆ ਬਾਤ ਹੈ, ਇਸ਼ਕ ਹੀ ਦਿਖਾ ਤਾਂ ਮਾੜਾ ਸੋਹਣੀ ਬਹੁਤ ਲੱਗਦੀ ਐ, DLR ਲੱਗਦੀ ਪੂਰੀ ਹੈਗੀ DLR ਹੀ ਆ, ਵੈਸੇ ਅਮੈਰਿਕਾ ਤੋਂ ਆਈ ਆ।
ਲਗਾ ਕੇ ਦਿਖਾ
ਓਏ ਹੋਏ, ਇਸ਼ਕ ਹੀ ਲੱਗਦਾ ਬਾਬੇ, ਇਸ਼ਕ ਹੀ। ਪਹਿਲਾਂ ਫਲੈਸ਼ ਕੀਤੀ ਫੇਰ ਖੜ ਗਈ, ਸਿਰਾ ਯਾਰ ਲੱਗਦੀ। ਦੱਸਿਓ ਯਾਰ ਕਿਵੇਂ ਦੀ ਲੱਗੀਆਂ ਲਾਈਟਾਂ?
ਧੁੰਦ 'ਚ ਬਹੁਤ ਸੋਹਣੀ ਲੱਗਦੀ ਆ ਇਹਦੇ ਨਾਲ ਜੇ ਚੱਲਦੀਆਂ ਇੰਡੀਕੇਟਰ।
ਹਾਂ ਵਧੀਆ ਲੱਗੀਆਂ ਯਾਰ ਬਾਬੇ, ਉਹ ਦੱਸਿਓ ਤਾਂ ਘੈਂਟ ਆ ਗੱਲਬਾਤ।
ਆਹ ਲਾਈਟਾਂ ਸਾਫ਼ ਕਰਾਉਣੀਆਂ ਹੁਣ ਯਾਰ।
ਉਹ ਕੋਈ ਨਵਾਂ ਸ਼ਹਿਰ ਕਰਾ ਦੀ, ਉਹ ਜਿਹੜਾ ਪਹਿਲਾਂ ਨਵਾਂ ਸ਼ਹਿਰ ਦੁਕਾਨਾਂ ਉਹ ਲੈ ਉਹ ਸਾਫ਼ ਕਰ ਰਹੇ ਸੀ ਨਾ ਪਹਿਲਾਂ ਨਵਾਂ ਸ਼ਹਿਰ ਲਾਈਟਾਂ, ਉਹ ਚੱਲ ਗਿਆ, ਹੋਰ ਹੁਣ ਬੰਦਾ ਹੋਰ ਆਇਆ, ਉਹ ਕੋ ਕਰਾ ਲਈ।
ਉਹ ਬੜਾ ਬੰਦਾ ਤੈਨੂੰ ਮੈਂ
ਅਸੀਂ ਜਾਣਾ ਟਿਉਸੀਆਂ ਕਰਾਉਣ ਯਾਰ। ਲਾਈਟ ਵਧੀਆ ਲੱਗੀ, ਲਾਈਟ ਬਹੁਤ ਸੋਹਣੀ ਲੱਗੀ ਲਾਈਟ। ਇਧਰੋਂ ਨਹੀਂ ਮਿਲਦੀ ਕਿਤੇ ਇਹ? ਓਕੇ ਰਿਪੋਰਟ ਆ ਯਾਰ, ਓਕੇ।
ਇਹਦੇ ਡੱਬੇ ਤੇ ਵੀ ਮੇਡ ਇਨ USA ਲਿਖਿਆ ਹੋਇਆ।
USA। ਤੇ ਮੁੰਡੇ ਨੇ ਏਸੀ ਵੀ ਲਾਤਾ ਅੰਦਰ, ਏਸੀ ਵੀ ਲੱਗਿਆ ਹੋਇਆ, ਕਾਫੀ ਟਾਈਮ ਹੋ ਗਿਆ ਲੱਗੇ ਨੂੰ ਵੈਸੇ। ਤੇ ਆਹ ਐਗਜ਼ੌਸਟ ਪੱਖਾ ਲਾਤਾ ਉਹਦਾ।
ਅੰਦਰ ਵਾਲਾ ਤਾਂ ਅੰਦਰ ਹੀ ਪਿਆ, ਲੈ ਗਿਆ ਮੈਂ।
ਅੱਛਾ, ਤੇ ਹੁਣ ਗੱਡੀ ਆਪਾਂ ਲਾ ਲਈਏ ਛਾਵੇਂ ਇੱਥੇ, ਐਨ ਸੇਫ ਆ। ਉੱਥੇ ਗੱਡੀ ਰੋਡ ਤੇ ਥੋੜ੍ਹਾ ਰਿਸਕ ਸੀਗਾ, ਤੇ ਕਿਉਂ ਘਰ ਦੇ ਮੂਹਰੇ ਗੱਡੀ ਸੀ ਕਿਸੇ ਦੇ ਖੜੀ ਯਾਰ, ਤਾਂ ਹੁਣ ਸੇਫ ਲਾ ਲਈਏ। ਤੇ ਬਾਅਦ ਚੋਂ ਪਤਾ ਲੱਗਿਆ ਘਰ ਵੀ ਬਾੜਾ ਵੀ ਰਿਸ਼ਤੇਦਾਰਾਂ ਦਾ ਹੀ ਆ ਭਰਾਵਾ। ਅਸੀਂ ਹਾਕਾਂ ਮਾਰਨ ਲੱਗੇ ਹਾਂ, ਇਹ ਹਾਕਾਂ ਮਾਰਨ ਲੱਗਿਆ ਭਾਈ ਗੱਡੀ ਲਾ ਲਈਏ, ਜਾਂ ਮੈਂ ਦੇਖਿਆ ਮੈਂ ਕਿਹਾ ਤਾਂ ਆਪਣਾ ਭਾਜੀ ਆ। ਤੇ ਇੱਦਾਂ ਕਲੋ
ਕਹਿੰਦਾ ਜਿੱਥੇ ਤੱਕ ਨਿਗਾਹ ਚੱਲਦੀ ਉੱਥੇ ਤੱਕ ਲਾ ਦੇ।
ਸਹੀ ਗੱਲ ਆ। ਤੇ ਚਲ ਹੁਣ ਦੇਖਦੇ ਆ, ਬੈਠਦੇ ਆ, ਗੱਲਾਂ ਬਾਤਾਂ ਮਾਰਦੇ ਆ।
ਤੂੜੀ ਲੱਦਣੀ ਘਰੇ ਆ ਮੱਝ ਮੁੱਝ,
ਆਹੋ ਆਹੋ ਆਹੋ, ਤੂੜੀ ਲੱਦ ਲੈਂਦੇ।
ਕੁੱਤੇ ਨੂੰ ਖਿਲਾ ਦਾ ਕੋਈ ਤੂੜੀ।
ਕੁੱਤਾ ਇੱਕ ਹੋਰ ਲਿਆਂਦਾ ਮੈਂ, ਦੋ ਰੱਖੇ ਹੁਣ ਕੁੱਤੇ ਜੀ। ਉਹਦੀ ਖੁਰਾਕ ਐ ਨਹੀਂ ਚਾਹੁੰਦਾ, ਯਕੀਨ ਮੰਨੀ 12 ਰੋਟੀਆਂ ਖਾਂਦਾ ਰੜੀਆਂ ਮੋਟੀਆਂ ਇੱਕ ਦਿਨ ਚ 12 ਰੋਟੀਆਂ। ਫਿਰ ਉਹਨੂੰ ਪੈਟੇ ਦੀਆਂ ਅਲੱਗ ਪਾਣਾ, ਉਹ ਜਿਹੜੀ ਬੜੀਆਂ ਹੁੰਦੀਆਂ ਦੁੱਧ ਚ ਪਾ ਕੇ ਅਲੱਗ,
ਉਹਨੂੰ ਮੰਨੀ ਬਣਾ ਦਿਆ ਕਰੋ ਜਿਹੜੀ ਬਾਬਿਆਂ ਦੀ ਹੁੰਦੀ ਆ।
ਦੁੱਧ ਚ ਪਾ ਕੇ ਉਹਨੂੰ, ਉਹ ਜਿਹੜੀ ਦੂਜੀਆਂ ਨਹੀਂ ਹੁੰਦੀਆਂ ਉਹ ਅਲੱਗ ਪਾਣਾ ਦੁੱਧ ਚ ਪਾ ਕੇ।
ਭੈਣ ਦੀ ਆ
ਇੰਨੀ ਖੁਰਾਕ ਉਸ ਕੁੱਤੇ ਦੀ। ਰੌਕੀ ਹਲੇ ਹੈਗਾ ਕਿੰਨਾ, 2.5 ਮਹੀਨਿਆਂ ਦਾ ਬਸ, ਇੰਨੀ ਖੁਰਾਕ ਆ ਉਹਦੀ ਕੁੱਤੇ ਦੀ 2.5 ਮਹੀਨੇ।
ਬਸ।
ਸਾਡਾ ਬੜਾ ਆ, ਉਹ ਤਾਂ ਰੋਟੀ ਡੰਗ ਦੀ ਡੰਗ ਮਸੀਂ ਖਾਂਦਾ।
ਕਹਿੰਦਾ ਸੁੱਤਾ ਪਿਆ ਵੀ ਤੇਰੀ ਘਰ ਵਾਲੀ ਆਇਆ ਕਰਦੀ ਰਹਿੰਦੀ ਹੋਣੀ।
ਸਹੀ ਗੱਲ, ਸੌਂ ਕੇ ਰੋਟੀ ਖਾ ਕੇ ਸੁੱਤਾ ਰਹਿੰਦਾ ਲੱਤਾਂ ਚੱਕ ਕੇ, ਫਿਰ ਹਿੱਲਦਾ ਵੀ ਨਹੀਂ।
ਹਿਲਦਾ ਵੀ ਨੀ ਭੈਣ ਉਹਨੂੰ ਟੋਚਨ ਪਾ ਕੇ ਘੁਮਾਇਆ ਕਰ।
ਹਾਂ ਓਏ ਹੋਏ ਯਾਰ, ਬੰਦੇ ਸਾਡੇ ਨਾਲ ਆਪਾਂ ਦੋ ਆ ਇਕੱਠੇ ਆਪਣੇ ਗਰੁੱਪ ਦੇ, ਬਾਕੀ ਹੈਗੇ ਆ ਸਾਰੇ ਓਲਡ ਉਸਤਾਦ ਆ।
ਨਹੀਂ ਚੱਲ ਕੁੱਤੇ ਰੱਖਣੇ ਤਾਂ ਵਧੀਆ ਹੁੰਦੇ ਆ, ਪਰ ਕਿਉਂਕਿ ਤੂੰ ਹੁਣ ਕੰਮ ਕਾਰ ਤੇ ਰਹਿਣਾ ਆ, ਘਰ ਵਾਲੀ ਨਾਲ ਔਖਾ ਹੋ ਜਾਂਦਾ ਅਗਲੀ ਫਿਰ ਤੈਨੂੰ ਪਤਾ ਹੀ ਆ ਸਿਰਦਰਦੀ ਲੈਂਦੀ।
ਹੂੰ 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 ਬਿਲਕੁਲ। ਮਾੜੇ ਜਿਹਾ ਗੇਟ ਤੇ ਕੋ ਆਵੇ ਏਦਾਂ, ਇੱਕ ਤਾਂ ਬੜਾ ਤਾਂ ਗੇਟ ਨੂੰ ਭੰਨਣ ਨੂੰ ਫਿਰਦਾ ਵਾ, ਗੇਟ ਪਾੜ ਕੇ ਖਾ ਲਵਾਂ, ਇੰਨਾ ਕੁ ਜ਼ਹਿਰੀ ਆ। ਨਹੀਂ ਦੂਜਾ ਹੈਗਾ ਆ ਵੀ ਬਾਈ ਗੱਡੀ ਲਾਊਗਾ ਇੱਧਰ ਲਿਆ ਕੇ ਮੈਂ ਪੜਾਕਾ ਹੀ ਪੈਂਦਾ। ਸਕਰੀਨ ਬਾਹਰੋਂ ਬਹੁਤ ਯਾਰ ਖਰ ਲੱਗਦੀ, ਅੰਦਰੋਂ ਨੀ ਯਾਰ ਇੰਨੀ ਖਰ ਲੱਗਦੀ ਬਾਬੇ ਨਾ। ਜਦ ਅੰਦਰ ਹੀ ਪਰ ਜਦੋਂ ਕਵਰ ਚ ਨਾ ਕਾਲਾ ਕਵਰ ਲੈ ਕੇ ਸਮਾ ਹੋ ਜਾਵੇ, ਦੂਜੇ ਕੱਪੜੇ ਵਾਲਾ ਲਾਸਟਿਕ ਪਲਾਸਟਿਕ ਜਿਹੜਾ ਲਾਸਟਿਕ ਜੀ ਹੁੰਦਾ ਨਾ, ਉਹ ਕਵਰ ਕੋ ਲੈ ਕੇ ਇਹਦੇ ਪਰ ਸਮਾ ਹੋ ਜਾਵੇ, ਅੰਦਰੋਂ ਨੀ ਇੰਨੀ ਗੱਲਬਾਤ ਲੱਗਦੀ, ਪਰ ਬਾਹਰੋਂ ਤਾਂ ਬਹੁਤ ਗੱਲਬਾਤ ਯੈਸ ਕਰਾਉਂਦੀ ਯਾਰ ਸਕਰੀਨ।
ਅੰਦਰੋਂ ਫਿਰ ਏਦਾਂ ਹੀ ਆ। ਪਰ ਹਵਾ ਚਾਹੀਦੀ ਨਾ ਇਹਨੂੰ।
ਹਵਾ ਚਾਹੀਦੀ ਆ।
ਆਹੋ ਥੱਲੇ ਉਹ ਥੱਲੇ ਛੱਡਿਆ ਜਗ੍ਹਾ।
ਓਕੇ ਓਕੇ। ਲੈ ਵੇ ਮਿੱਤਰ ਪਿਆਰਿਓ, ਗੱਡੀ 'ਚ ਬੈਠੇ ਆਪਾਂ ਦੋ ਜਣੇ, ਬਾਕੀ ਸਾਰੇ ਬੰਦੇ ਉੱਧਰ, 8 ਗੱਡੀਆਂ ਆ ਤੇ ਆਪਾਂ ਦੋਵੇਂ ਬੈਠੇ ਆਪਣੀਆਂ ਗੱਲਾਂ ਬਾਤਾਂ ਮਾਰਨ ਲੱਗੇ, ਆਪਣੇ ਦੁੱਖ ਸੁੱਖ ਸਾਂਝੇ ਕਰਨ ਲੱਗੇ ਵਾਂ, ਤੇ ਬਾਕੀ ਬੰਦੇ ਆਪਣੇ ਦੁੱਖ ਸੁੱਖ ਉੱਧਰ ਸਾਂਝੇ ਕਰਨ ਲੱਗੇ। ਲੈ ਵੇ ਮੇਰੇ ਵੀਰਿਓ, ਕਹਿੰਦੇ ਕਰੀਮ ਪਰ ਬੈਠੇ ਆ, ਕਹਿੰਦੇ ਕਰੀਮ ਪਰ ਲਾਈਵ ਹੋ ਕੇ ਬੈਠੇ ਆ ਆਪਣੇ ਭਰਾਵਾਂ ਨਾਲ, ਡਰਾਈਵਰ ਭਰਾਵਾਂ ਨਾਲ ਗੱਲਾਂ ਬਾਤਾਂ ਮਾਰਨ ਲੱਗੇ ਹੋ, ਚਿੱਲ ਕਰਨ ਲੱਗੇ ਹੋ, ਨਜ਼ਾਰੇ ਲੈਣ ਲੱਗੇ ਹੋ ਜ਼ਿੰਦਗੀ ਦੇ। ਡਰਾਈਵਰ ਭਰਾ ਲਵ you ਮਿੱਤਰੋ, ਟਰੱਕ ਭਰ ਕੇ ਸਾਰੇ ਡਰਾਈਵਰ ਭਰਾਵਾਂ ਨੂੰ ਦਿਲੋਂ ਸਲੂਟ ਆ ਬਾਈ।
ਤੇ ਨਜ਼ਾਰੇ ਲੈਣ ਲੱਗੇ ਹੋ ਬਾਈ, ਨਜ਼ਾਰੇ ਜ਼ਿੰਦਗੀ ਦੇ ਨਜ਼ਾਰੇ। ਲਾਈਵ ਬੈਠੇ ਆ, ਨਜ਼ਾਰੇ ਲੈਣ ਲੱਗੇ ਹੋ ਜ਼ਿੰਦਗੀ ਦੇ ਨਜ਼ਾਰੇ। ਅੱਜ ਸਾਰੇ ਭਰਾਵਾਂ ਨਾਲ ਅੱਜ ਗੱਲਾਂ ਬਾਤਾਂ ਕਰਨੀਆਂ। ਅੱਜ ਟਰਸਟ ਟੂ ਟੋਇਟਾ ਕਰਾਣੀ ਆਪਾਂ, ਟਰਸਟ ਟੂ ਟੋਇਟਾ।
ਇਹ ਮੇਰੇ ਵੀਡੀਓ ਲਾਈਵ ਚੱਲੂਗਾ 5 ਵਜੇ ਤੱਕ।
ਅੱਜ ਟਰਸਟ ਟੂ ਟੋਇਟਾ ਕਰਾਣੀ ਲਾਈਵ ਚ ਮੇਰਾ ਭਾਜੀ, ਸਾਰਿਆਂ ਨੇ ਟਰਸਟ ਟੂ ਟੋਇਟਾ।
1 ਘੰਟਾ ਹੋਰ ਚਲਾ ਲੈਂਦੇ ਆ।
ਇੱਥੇ ਆ ਭਰਾਵਾਂ ਨਾਲ ਗੱਲਾਂ ਬਾਤਾਂ ਮਾਰਨ ਲੱਗੇ ਹੋਆ, ਨਜ਼ਾਰੇ ਲੈਣ ਲੱਗੇ, ਨਾਲੇ ਟਾਈਮ ਪਾਸ ਹੋਈ ਜਾਂਦਾ, ਨਾਲੇ ਨਜ਼ਾਰੇ ਆਈ ਜਾਂਦੇ, ਨਜ਼ਾਰੇ ਜਾਈ ਜਾਂਦੇ, ਨਾਲੇ ਟਰਸਟ ਟੂ ਟੋਇਟਾ ਹੋਈ ਜਾਂਦੀ ਲਾਈਵ 'ਚ ਹੈ। ਟਰਸਟ ਟੂ ਟੋਇਟਾ। ਕਿਤੇ ਕਿਤੇ ਵਾਈਬ ਜਿਹੀ ਆਉਂਦੀ, ਕਿਤੇ ਕਿਤੇ ਗੱਲਾਂ ਆਉਂਦੀਆਂ, ਕਿਤੇ ਕਿਤੇ ਇਦਾਂ ਦੀ ਵਾਈਬ ਆਉਂਦੀ ਹੈ, ਕਿਤੇ ਕਿਤੇ ਇਦਾਂ ਦਾ ਮਾਹੌਲ ਬਣਦਾ ਹੈ। ਅੱਜ ਤੇ ਅੱਜ ਮਾਹੌਲ ਬਣਿਆ ਪਿਆ। ਦੁਬਾਰਾ ਬਾਈ, ਦੁਬਾਰਾ।
ਮੈਂ ਟੋਇਟਾ ਟੋਇਟਾ ਹੀ ਹੈ।
ਆਏ ਹਾਏ ਹਾਏ ਬਾਈ, ਦਿਲ ਜਿੱਤ ਲਿਆ, ਨਜ਼ਾਰਾ ਲਿਆਤਾ। ਟੋਇਟਾ ਟੋਇਟਾ ਬਾਈ, ਸਹੀ ਗੱਲ ਆ ਬਾਈ,
ਤੂੰ ਕਹਿੰਦਾ ਸੀ ਵੀ ਲਿਖੋ ਇੱਥੇ, ਲੈ ਵੀਡੀਓ ਕਾਲਾਂ ਕਰਾਤੀਆਂ ਮੈਂ ਮੈਨੂੰ।
ਸਹੀ ਗੱਲ ਆ। ਟੋਇਟਾ ਟੋਇਟਾ ਹੈ ਬਾਈ। ਕਹਿੰਦੇ ਬੰਗੜ ਬੰਗੜ ਹੋਈ ਪਈ ਲਾਈਵ 'ਚ, ਕਹਿੰਦੇ ਫਲੋਰ ਵਾਲਾ ਬੰਗੜ ਛਾਇਆ ਪਿਆ ਸਾਰੇ ਪਾਸੇ।
ਝੰਡੇ ਆ ਜਾਣੇ, ਝੰਡੇ ਆ ਜਾਣੇ ਕੱਲ ਪਰਸੋਂ ਤੱਕ।
ਠੀਕ ਆ, ਠੀਕ ਆ, ਉਹੀ ਮੈਂ ਕਿਹਾ ਵੀ ਬੰਦੇ ਦੇ ਝੰਡੇ ਆਏ ਨਹੀਂ ਹਜੇ ਤੱਕ।
ਉਹ ਵੱਡਾ ਵੱਡਾ ਨਹੀਂ ਮਿਲਿਆ, ਛੋਟੇ ਮਿਲੇ ਯਾਰ।
ਕਹਿੰਦੇ ਸਾਡਾ ਫਲੋਰ ਵਾਲਾ ਬੰਗੜ ਬਾਈ, ਕਾਰ ਅਸੈਸਰੀ ਵਾਲਾ, ਸਾਰੀਆਂ ਗੱਡੀਆਂ ਸਾਡੀਆਂ ਇਹਨਾਂ ਕੋਲ ਤਿਆਰ ਹੁੰਦੀਆਂ, ਕਾਰ ਅਸੈਸਰੀ ਵਾਲਿਆਂ ਕੋਲੋਂ, ਬੰਗੜ ਕੋਲੋਂ।
ਜਿਹੜਾ ਤੂੰ ਲਾਇਆ ਨੀ ਗੱਡੀ ਪਿੱਛੇ, ਉਹ ਵਾਲੇ।
ਠੀਕ ਆ, ਠੀਕ।
ਕਹਿੰਦੇ ਬੰਗੜ ਬਾਈ ਹੈ ਫਲੋਰੀਆ, ਬੰਗੜ ਬੰਗੜ ਹੋਈ ਪਈ ਸਾਰੇ ਪਾਸੇ ਮੇਰੇ ਵੀਡੀਓ।
ਹੋਰ ਦੱਸ ਭਾਜੀ, ਕਿੱਦਾਂ ਸਿਹਤਾਂ ਤੇਰੀਆਂ?
ਵਧੀਆ ਭਾਜੀ, ਤੁਸੀਂ ਸੁਣਾਓ ਕਿੱਦਾਂ ਸਿਹਤਾਂ ਭਾਜੀ?
ਵਧੀਆ ਵਧੀਆ ਭਾਈ, ਹੋਰ?
ਚਲੋ ਵਧੀਆ ਵਧੀਆ। ਘਰ ਪਰਿਵਾਰ ਠੀਕ ਹੈ ਸਾਰੇ?
ਹਾਂਜੀ ਹਾਂਜੀ ਸਰ, ਬਹੁਤ ਵਧੀਆ ਜੀ।
ਵਧੀਆ। ਕੌਣ ਆ ਮੁੰਡਾ, ਕੌਣ ਆ? ਦੇਖਿਆ ਲੱਗਦਾ ਮੁੰਡਾ ਤੈਨੂੰ। ਜੱਸੀ ਕਹਿੰਦੇ ਆ? ਤੂੰ ਮੈਨੂੰ ਜਾਣਦਾ ਕੌਣ ਆ ਮੈਂ? ਤੇਰਾ ਰਿਸ਼ਤੇਦਾਰ ਆ ਮੈਂ, ਤੈਨੂੰ ਪਤਾ? ਤੂੰ ਮੇਰਾ ਰਿਸ਼ਤੇਦਾਰ ਆ। ਹਾਂ ਮਾਮਾ ਜੀ, ਮੈਂ ਤੇਰਾ ਮਾਮਾ ਆ। ਪਛਾਣ ਲਿਆ ਮੁੰਡੇ ਨੇ, ਪਛਾਣ ਲਿਆ।
ਇਹਨੂੰ ਏਦਾਂ ਨੀ ਕਹਿੰਦਾ ਬ్రో ਲਿਖਣਾ ਨਹੀਂ ਆਉਂਦਾ।
ਆਣਾ ਪੁੱਤ, ਮੈਂ 4:15 ਵਜੇ ਆਣਾ ਮਿਲਣ। ਅੱਛਾ, ਮੈਂ ਥੋੜੇ ਜਿਹਾ ਨਾ ਗੱਡੀਆਂ ਆਪ ਕੀਤੀਆਂ ਸੀ ਨਾ, ਉਹ ਹਿਸਾਬ ਕਿਤਾਬ ਜਿਹਾ ਕਰਨਾ।
ਇਹ ਏਦਾਂ ਕਹਿੰਦਾ ਵੀ ਮੈਨੂੰ ਲੱਗਦਾ ਵੀ ਜਾਂ ਸਾਥੋਂ ਨਹੀਂ ਪੜ੍ਹ ਹੁੰਦਾ ਜਾਂ ਸਾਥੋਂ ਨਹੀਂ ਲਿਖ ਹੁੰਦਾ, ਏਦਾਂ ਕਹਿੰਦਾ।
4:15 ਵਜੇ ਆਣਾ ਘਰ ਨੂੰ, ਭੈਣ ਨੂੰ ਦੱਸਦੀ ਦੀਦੀ ਨੂੰ। ਅੱਛਾ, ਹੋਰ ਕਿੱਦਾਂ, ਪੜ੍ਹਾਈ ਵਧੀਆ ਚੱਲਦੀ ਆ? ਇਹ ਆਪਣਾ ਰਿਸ਼ਤੇਦਾਰ ਆ ਮੁੰਡਾ, ਇਹਦਾ ਬਲੌਗ ਪਹਿਲਾਂ ਪਾਇਆ ਸੀ, ਭੂਆ ਦੇ ਮੁੰਡੇ ਦਾ ਵਿਆਹ ਸੀਗਾ, ਬਹੁਤ ਰੌਣਕ ਲਾਈ ਸੀ ਸਾਡੇ ਪੁੱਤ ਨੇ।
ਏਦਾਂ ਨਹੀਂ ਕਹਿੰਦਾ ਵੀ ਤੁਹਾਨੂੰ ਲਿਖਣਾ।
ਹੋਰ ਠੀਕ ਆ? ਚੱਲ ਆਣਾ ਮੈਂ 20 ਮਿੰਟ ਤੱਕ ਆਣਾ ਘਰ ਨੂੰ।
ਭਾਜੀ ਫੋਲੋ ਬੈਕ ਕਰ ਲਿਓ।
ਅੱਛਾ ਲੈ ਵੀ ਮਿੱਤਰੋ, ਨਜ਼ਾਰੇ ਆਈ ਜਾਂਦੇ, ਨਜ਼ਾਰੇ ਜਾਈ ਜਾਂਦੇ, ਵਧੀਆ ਟਾਈਮ ਪਾਸ ਹੋਇਆ, ਲਾਈਵ ਬੈਠੇ ਰਹੇ ਤੇ ਗੱਲਾਂ ਬਾਤਾਂ ਕਰੀ ਗਏ ਆਪਣੇ ਭਰਾਵਾਂ ਨਾਲ।
ਚਲੋ ਚੰਗਾ ਮੇਰੇ ਭਰਾ, 4 ਵੱਜਣ ਲੱਗੇ ਆ, ਮਾੜੀ ਗੱਲ ਕਰ ਲਈਏ ਬੰਦੇ ਨਾਲ।
ਤੇ ਹੁਣ 4 ਵੱਜਣ ਲੱਗੇ ਆ ਤੇ ਥੋੜੀ ਚਾਹ ਚੂ ਕਿਤੇ ਪੀ ਆਈਏ, ਦੇਖ ਕੇ ਸਿਸਟਮ ਕਰਾਈਏ।
ਚਲੋ ਮਿਲਦੇ ਆ ਫੇਰ।
ਤੇ ਬਹੁਤ ਵਧੀਆ ਟਾਈਮ ਪਾਸ ਹੋਇਆ ਸਾਰੇ ਭਰਾਵਾਂ ਨਾਲ, ਆਪਣਾ ਇੰਸਟਾਗ੍ਰਾਮ ਤੇ live ਤੇ ਗੱਲਾਂ ਬਾਤਾਂ ਕੀਤੀਆਂ ਤੇ ਬਹੁਤ ਯਾਰ ਵਧੀਆ ਲੱਗਿਆ ਮੇਰਾ ਭਰਾ, ਬਹੁਤ ਵਧੀਆ ਚਿੱਲ ਕੀਤਾ ਪੂਰਾ।
ਓਕੇ, ਲਵ you ਭਰਾ।
4 ਵੱਜ ਗਏ ਮਿੱਤਰੋ, ਤੇ ਹੁਣ ਕਿਤੇ ਚਾਹ ਪਾਣੀ ਦੇਖੀਏ। ਚਾਹ ਪਾਣੀ ਦੇਖਣਾ ਕਿ ਰਿਸ਼ਤੇਦਾਰਾਂ ਦੇ ਘਰ ਖੜੇ ਆ, ਆਪਣੇ ਭੈਣ ਉਹਨਾਂ ਦੇ ਘਰ ਖੜੇ ਆ, ਤੇ ਇੱਥੇ ਚਾਹ ਪੀ ਲੈਣੀ ਆ। ਤੇ ਰਾਣੀ ਖੜੀ ਆ, ਲਿੱਛ ਲਿੱਛ ਕਰਦੀ ਬਾਬੇ, ਉਹ ਲਿੱਛ ਲਿੱਛ ਕਰਦੀ ਖੜੀ ਆ ਰਾਣੀ ਹੈ। ਹਲੇ ਗੱਡੀ ਕੋ ਗਈ ਨਹੀਂ ਤੇ 4:10 ਹੋ ਗਿਆ ਤੇ ਹੁਣ ਚਾਹ ਪੀ ਲਈਏ ਆਪਣੇ ਭੈਣ ਉਹਨਾਂ ਦੇ ਘਰੇ। 4:30 ਹੋਣ ਲੱਗਿਆ ਇੱਥੇ, ਤੇ ਚਾਹ ਚੂ ਪੀਏ ਜਾ ਕੇ ਰਿਸ਼ਤੇਦਾਰਾਂ ਦੇ, ਭੈਣ ਉਹਨਾਂ ਦੇ ਜਾ ਕੇ ਚਾਹ ਚੂ ਪੀਏ ਕਿਤੇ ਨਾ।
4:30।
ਹੁਣ ਫੇਰ ਮਾੜੀ ਜਿਹੀ ਬਾਈ ਵੀ ਆਊਗੀ, ਫੇਰ ਨਜ਼ਾਰੇ ਲੈਣੇ ਜ਼ਿੰਦਗੀ ਦੇ, ਨਜ਼ਾਰੇ ਲੈਣੇ ਚਾਹੀਦੇ ਮੇਰੇ ਵੀ ਉਹ ਜ਼ਿੰਦਗੀ ਦੇ, ਠੀਕ ਨੀ?
ਹੋਰ ਹੋਰ ਪੂਰੇ।
ਤੇ ਬਾਈ ਨੂੰ ਸਾਡਾ ਟਾਈਮ 4 ਵਾਲਾ ਸਾਡੇ ਬਹੁਤ ਲੋਕਾਂ ਨੂੰ ਪਤਾ, ਬਹੁਤ ਭਰਾਵਾਂ ਨੂੰ ਪਤਾ, ਸਾਤੋਂ ਬਿਨਾਂ ਪੁੱਛੇ ਕਹੀ ਜਾਂਦੇ 4 ਵਾਲਾ ਟਾਈਮ, 4 ਵਾਲਾ ਟਾਈਮ, 4 ਵਾਲਾ ਟਾਈਮ, ਹਨਾ। ਤੇ ਸਾਡੇ ਬੰਦੇ ਖੜੇ ਆ ਡਰਾਈਵਰ, ਸਾਨੂੰ ਹਾਕਾਂ ਮਾਰਦੇ, ਕਹਿੰਦੇ ਪ੍ਰਸ਼ਾਦਾ ਛਕ ਲਓ, ਪਰ ਆਪਾਂ ਛਕਦੇ ਨਹੀਂ ਪ੍ਰਸ਼ਾਦਾ, ਘਰੋਂ ਖਾ ਕੇ ਆਈਦਾ, ਮੁੜ ਕੇ ਘਰੇ ਛਕੀਦਾ ਹੈ। ਹੁਣ ਬਸ ਚਾਹ ਪੀਣੀ ਬਸ। ਡਰਾਈਵਰ ਨੂੰ ਕਹਿੰਦੇ ਉਹੀ ਇੱਕੋ ਹੀ ਚੀਜ਼ ਖੁਸ਼ੀ ਹੁੰਦੀ, ਵਧੀਆ ਪਾਰਕਿੰਗ, ਜਿੱਦਾਂ ਉਹ ਗੱਡੀ ਲੱਗ ਗਈ, ਵਧੀਆ ਪਾਰਕ ਲੱਗ ਜਾਵੇ ਤੇ ਚਾਹ ਮਿਲ ਜਾਵੇ, ਇੱਕੋ ਚੀਜ਼ ਖੁਸ਼ੀ ਹੁੰਦੀ ਡਰਾਈਵਰ ਨੂੰ। ਇਹ ਗੱਲ ਸੱਚੀ ਆ 100%। ਤੇ ਹੁਣ ਦੇਖੋ ਯਾਰ ਲਾਈਟ ਐਨ ਗੱਲਬਾਤ ਬਹੁਤ ਖਰੀ ਲਾਈਟ ਆ ਦੀ, ਦਿਨ ਨੂੰ ਤਾਂ ਇੰਨਾ ਮਤਲਬ ਪਤਾ ਨਹੀਂ ਲੱਗਦਾ ਸੀ ਲਾਈਟ ਦਾ, ਤੇ ਹੁਣ ਚੈੱਕ ਕਰੋ ਲਾਈਟ ਅਮੈਰਿਕਾ ਤੋਂ ਆਈ ਲਾਈਟ, ਇਹ ਵੀ ਅਮੈਰਿਕਾ ਤੋਂ ਮੰਗਾਈ ਚੰਦਰ ਨੇ। DLR ਐਨ ਚੱਲਦਾ DLR। ਚੰਦਰ ਲੌਕ ਵਾਲਾ ਸੋਚ ਦੱਬੀ, ਮੈਂ ਦੇਖਿਆ ਐਨ ਇਸ਼ਕ ਜਗਦਾ ਪੂਰਾ। ਓਕੇ ਰਿਪੋਰਟ। ਹੁਣ ਪਤਾ ਲੱਗਦਾ ਲਾਈਟ ਦਾ, ਲਾਈਟ ਦਾ ਹੁਣ ਪਤਾ ਲੱਗਦਾ। ਆਹ ਲਾਈਟ ਇਧਰੋਂ ਮਿਲਦੀ ਨਹੀਂ, ਬਾਹਰੋਂ ਮੰਗਾਈ ਸੀ।
ਆ ਮੋਰੇ ਚਿੱਟੀ ਲਾਈਟ ਪੈਂਦੀ ਕਿ ਲਾਲ?
ਚਿੱਟੀ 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 ਚਲਾਈ ਜਾਂਦੇ ਨਾ।
ਇਹ ਟਿਊਬਾਂ ਲਵਾਈਆਂ?
ਟਿਊਬਾਂ ਟਿਊਬਾਂ ਜੀ।
ਮੈਂ ਵੀ ਲਵਾਉਣੀ ਆ। ਕਿੰਨੇ ਦੀ ਪਈ ਟਿਊਬਾਂ?
HIDਆਂ ਆ ਲਾਈ 5500 ਦੀਆਂ।
ਪੰਜ ਗਿਆ 5500 ਦੀ।
5500 ਦੀ ਦੋਨੇ ਦੋਨੇ ਜੀ।
ਦੋਨੇ?
ਇਹਨੇ ਉੱਪਰ ਵੀ ਪਵਾਤੀਆਂ, ਥੱਲੇ ਵੀ ਪਵਾਤੀਆਂ ਜੀ।
ਆਹ ਲਾਈਟ ਵਧੀਆ ਬਾਈ ਯਾਰ।
ਬਹੁਤ ਲਾਈਟ ਆ ਜੀ ਇਹਦੀ, 300 ਵਾਟ ਆ। ਆਹ ਥੱਲੇ ਵੀ ਪਵਾਤੀਆਂ।
ਇਹ ਕਿਹਦੇ ਕੋਲ ਬਾਈ? ਆਪਾਂ ਮਹਿੰਦਰ ਕੋਲ?
ਹਾਂਜੀ, ਮਹਿੰਦਰ ਦੇ ਮੁੰਡੇ, ਇਹ ਮੈਂ ਤਾਂ ਮਹਿੰਦਰ ਦੇ ਮੁੰਡੇ ਕੋਲ ਪਾਈਆਂ, ਇਹਨੇ ਫਲੋਰ ਮੰਗਵਾਈਆਂ ਸੀ।
ਬਹੁਤ ਉਹ ਤੋਂ ਲਵਾਉਣੀਆਂ ਆਪਾਂ ਵੀ।
ਹੁਣ ਤਾਂ ਆਪਣੇ ਚਾਹੇ ਦਿੱਲੀ ਵਾਲੇ ਕੋਲ ਪਵਾ ਲਿਓ ਜੀ।
55 ਦੀ ਦੋ ਨਾ?
5500 ਦੀ ਦੋ, 300 ਵਾਟ ਪਵਾ ਲਿਓ।
ਬਸ ਠੀਕ ਹੈ। ਹੈਂ, 300 ਵਾਟਾਂ ਪਵਾਉਣੀਆਂ।
300 ਵਾਟ, ਅੱਗੇ 130 ਤੋਂ ਆਉਂਦੀਆਂ ਸੀ, ਹੁਣ 300 ਪਵਾ ਲਿਓ।
ਆ ਥੱਲੇ ਤਾਂ ਮੇਰੇ ਚਿੱਟੀਆਂ ਆ ਆਹ।
ਅੱਛਾ ਜੀ।
ਹਾਂ ਆਹ ਠੀਕ ਹੈ ਯਾਰ।
ਓਕੇ ਲੱਗਦੀ ਰਿਪੋਰਟ ਓਕੇ।
ਪਰ ਇਹ ਗੱਲ ਆ, ਮੈਂ ਦਿਨ ਚੜ੍ਹਦੇ ਨੇ ਮਾਰੇ ਅੱਗੇ ਠੀਕ ਆ।
ਅੰਨਾ ਕਰਦੀਆਂ ਮੋਹਰਲੇ ਬੰਦੇ ਨੂੰ, ਐਨ ਅੰਨਾ ਹੀ।
ਉਹ ਦੂਜੀ ਪਾਈਆਂ ਸੀ, ਹਾਈ ਰਾਈਡਰ ਚ ਵੀ ਪਾਈਆਂ ਉਹਨਾਂ।
ਤੇ ਗੱਡੀਆਂ ਗਰਮ ਗੁਰਮ ਕਰ ਲਈਆਂ, ਗਰਮ ਕਰਕੇ ਲਾਤੀਆਂ, ਹੁਣ ਸਵਾਰੀਆਂ ਆਉਣ ਲੱਗੀਆਂ। ਸਾਡੇ ਪ੍ਰਧਾਨ ਸਾਹਿਬ ਆ ਜੀ, ਇਹ ਸਾਡੇ ਚਾਹਲ ਭਾਜੀ ਆ ਜੀ, ਇਹ ਸਾਡੇ ਪ੍ਰਧਾਨ ਸਾਹਿਬ ਆ ਜੀ, ਕਰਨੈਲ ਪ੍ਰਧਾਨ ਸਾਹਿਬ ਜੀ। ਬਹੁਤ ਬਰਾਤਾਂ 'ਚ ਇਕੱਠਿਆਂ ਲਾਈਆਂ, ਬਹੁਤ ਬਰਾਤਾਂ ਇਕੱਠੀਆਂ ਲਾਈਆਂ ਸੀ ਪਹਿਲਾਂ ਤੋਂ, ਤੇ ਅੱਜ ਭਾਈ ਉਹਨਾਂ ਨੇ ਸਾਨੂੰ ਪਹਿਲੀ ਵਾਰ ਸੱਦਿਆ ਤੇ ਬਹੁਤ ਵਧੀਆ ਲੱਗਿਆ ਭਾਈ ਉਹਨਾਂ ਨਾਲ ਯਾਰ ਬਰਾਤ ਲਾ ਕੇ।
ਆਹ ਲਾ ਦੋ ਤੁਸੀਂ, ਆਹ ਗੱਡੀ ਇਹ ਨਹੀਂ ਇੱਥੇ
ਵਧੀਆ ਯਾਰ ਆਪਣਾ ਸਰਕਲ।
ਐ ਨਹੀਂ ਚਾਰ ਕੇ ਮੇਰੇ ਡੈਡੀ ਦੇ ਮਿੱਤਰ ਯਾਰ।
ਹਾਂਜੀ, ਮੈਂ ਦੱਸਦਾ, ਇਹ ਮੇਰੇ ਫਾਦਰ ਡੈਡੀ ਦੇ ਫਰੈਂਡ ਆ ਜੀ, ਬਹੁਤ ਕਲੋਜ਼ਲੀ ਫਰੈਂਡ ਚਾਹਲ ਭਾਜੀ।
ਠੀਕ ਆ, ਠੀਕ ਆ। ਨਹੀਂ, ਵਧੀਆ ਬੰਦੇ ਨਾ, ਬਹੁਤ ਵਧੀਆ ਬੰਦੇ ਆ, ਮਿਲ ਵਰਤਣ ਵਾਲੇ ਬੰਦੇ ਆ ਜੀ।
ਹਾਂਜੀ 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 ਹਾਂਜੀ। ਤੇ ਉਦੋਂ ਭਾਈ ਹੁਣੀ ਮੈਨੂੰ ਰੋਪੜ ਬਰਾਤ ਚ ਮਿਲੇ ਸੀ, ਕਹਿੰਦੇ ਉਦੋਂ ਦਾ ਆਪਣਾ ਪਿਆਰ ਵੱਧ ਗਿਆ ਜੀ।
ਹਿੱਕ ਦੇ ਬਾਲ, ਹਿੱਕ ਦੇ
ਇਹ ਤਾਂ ਸਾਡੇ ਹਿੱਕ ਦੇ ਵਾਲ ਆ ਜੀ।
ਅੱਛਾ ਜੀ, ਚਲੋ ਵਧੀਆ ਵਧੀਆ, ਇੱਦਾਂ ਚਾਹੀਦਾ ਜੀ ਰਲ ਮਿਲ ਕੇ।
ਅੱਛਾ ਜੀ।
ਕਿਆ ਲੈ ਜਾਣਾ ਇੱਥੋਂ ਜੀ, ਪਤਾ ਨਹੀਂ ਕਾਹਦੇ ਮਾਰ ਮੁੱਕ ਜਾਣਾ। ਜਿਹੜਾ ਹੱਸ ਖੇਡ ਕੇ ਟਾਈਮ ਨਿਕਲ ਜਾਵੇ ਉਹਦੇ ਨਾਲ ਦੀ ਰੀਸ ਨਹੀਂ ਜੀ।
ਮੈਂ ਢੋਲੀ ਦਾ ਜੀ।
ਚਲੋ ਚੰਗਾ ਜੀ।
ਤੇ ਗੱਡੀਆਂ ਤਿਆਰ ਹੋ ਗਈਆਂ ਮਿੱਤਰੋ, ਗੱਡੀਆਂ ਤਿਆਰ ਤੁਰ ਕਰਕੇ ਰੈਡੀ ਕਰਕੇ ਲਾਤੀਆਂ।
ਇਹ ਤੂੰ ਸੋਹਣਾ ਮੁੰਡਾ ਢੋਲੀ ਦਾ। ਆ ਲੈ ਹੋਰ ਲੈ ਲਓ, ਹੋਰ ਲੈ ਲਓ।
ਇਹ ਕਰਦੀ ਇਸ਼ਕ ਜਗਾਉਂਦੀ ਚੰਦਨ ਵਾਲੀ, ਦੱਸਿਓ ਦਾ ਜਗਾਉਂਦੀ ਇਸ਼ਕ ਚੰਦਨ ਵਾਲੀ।
ਇਹ ਮੇਰੇ ਮਿੱਤਰ ਦਾ ਮੁੰਡਾ।
ਕੋਈ ਟੈਨਸ਼ਨ ਰਹਿ
ਵਾਹ ਯਾਰ।
4570 ਕੌਡੀਆਂ ਵਾਲਾ ਸੱਪ ਆ,
ਚਾਚੇ ਹੀ ਆ, ਚਾਚੇ ਹੀ ਆ ਫਿਰ।
ਉਹ ਕਿੱਥੇ ਆ?
ਕੌਡੀਆਂ ਵਾਲਾ ਸੱਪ ਲਾਇਆ ਮੇਰੇ ਵੀਰੋ, ਕੌਡੀਆਂ ਵਾਲਾ ਮੇਰੇ ਵੀਰੋ।
ਉਹ ਗਏ ਉਹ ਆਪਣੇ ਕੰਮ ਤੇ।
ਨਹੀਂ, ਉਹ ਵਿਆਹ ਦਾ ਆਹੀ ਕੰਮ ਆ।
8 ਗੱਡੀਆਂ ਸੀ ਅੱਜ, 8 ਤੇ 2 ਗੱਡੀਆਂ ਚੱਲ ਗਈਆਂ, ਬਾਕੀ ਆਪਣੀਆਂ 6 ਅਵੇਲੇਬਲ ਖੜੀਆਂ, 6।
ਉਹ ਅੰਦਰਲੇ ਪਾਸੇ ਘਰ।
ਜਿੱਥੇ ਤੁਹਾਡਾ ਪਹਿਲਾ ਘਰ ਸੀਗਾ।
ਤੇ ਆਪਣਾ ਪੰਮਾ ਭਾਜੀ ਆ। ਇਹਨਾਂ ਦੀ ਮੋਟਰ ਵੀ ਬਹੁਤ ਸਾਫ਼ ਆ।
ਆਪਣੇ ਬਾਬੇ ਉਹਨਾਂ ਦੇ।
1477 ਭਾਈ ਉਹਨਾਂ ਨੇ ਨਵੀਂ ਕਢਾਈ ਸੀ ਗੱਡੀ, ਉਹ ਖੜੀ ਸਾਹਮਣੇ 1477। ਬਸ ਗੱਡੀਆਂ ਜਾਣ ਲੱਗ ਪਈਆਂ ਹੁਣ ਤਕਰੀਬਨ। ਤੇ ਆਹ ਚੱਲੀ ਤੇ ਚੌਥੀ ਗੱਡੀ ਚੱਲੀ ਆ, ਤੀਜੀ, ਸੌਰੀ ਤੀਜੀ ਗੱਡੀ ਚੱਲੀ ਆ, ਦੋ ਚੱਲ ਗਈਆਂ ਪਹਿਲਾਂ ਤੇ ਪੰਜ ਗੱਡੀਆਂ ਰਹਿ ਗਈਆਂ। ਆਪਾਂ ਕਿਹਾ ਵੀ ਸਾਡੀਆਂ ਦੋਵਾਂ ਦੀਆਂ ਗੱਡੀਆਂ ਇਕੱਠੀਆਂ ਭਰਾ ਦਿਓ ਭਾਈ। ਪੰਮੇ ਭਾਈ ਨੇ ਸੀਟ ਕਵਰ ਪਵਾਇਆ, ਨਗਰ ਵਾਲੇ ਕੋ ਬਾਈ ਕੋ ਪਵਾਏ ਸੀਗੇ। ਤੇ ਸੀਟ ਕਵਰ ਦੱਸੋ ਯਾਰ ਕਿੱਦਾਂ ਲੱਗੇ, ਐਨ ਪ੍ਰੋਪਰ ਮੈਚਿੰਗ ਆ ਗੱਤਿਆਂ ਨਾਲ, ਦੇਖੋ ਯਾਰ। ਤੇ ਲਾਈਟ ਅੰਦਰ ਜਾਂ ਚੱਲਦੀ ਨੇ, ਦਿਨ ਚੜ੍ਹਦਾ। ਪਰ ਥੋੜੀ ਇਹਨਾਂ ਦੀ ਕੇਅਰ ਜ਼ਿਆਦਾ ਕਰਨੀ ਪੈਂਦੀ, ਸਾਫ਼ ਕਰਨੇ ਪੈਂਦੇ, ਮੈਲੇ ਹੁੰਦੇ ਨਾ ਭਾਈ ਹਨਾ।
ਇੱਕ ਭਾਈ ਇੱਕ ਤੁਸੀਂ ਡਬਲ ਟਿੱਕੇ, ਜਿੱਦਾਂ ਸਿੰਗਲ ਟਿੱਕਾ ਹਨਾ ਮੈਟ ਦਾ, ਡਬਲ ਕਰਾ ਦਿਓ, ਹੋਰ ਹੋਰ ਸ਼ਾਈਨਿੰਗ ਵੱਜਣੀ।
ਪਰ ਉੱਦਾਂ ਸੋਹਣੇ ਬਹੁਤ ਲੱਗਦੇ। ਤੇ ਬਾਈ ਉਹਨਾਂ ਨੇ ਤੇ ਆਹ ਬੁੱਢਨ ਵੀ ਬਹੁਤ ਸੋਹਣੀ ਲੱਗਦੀ ਬਾਈ ਉਹਨਾਂ ਨੇ ਮੈਚਿੰਗ ਕਰਾਤੀ ਆਪਣਾ ਅਜੀਮਲ ਕੋ। ਸਟੀਅਰਿੰਗ ਵੀ ਮੈਚ ਕਰਾਤਾ ਵੁਡਨ ਪੇਪਰ ਲਾ ਕੇ,
ਜਾਣੀ ਕਿ ਹੋਰ ਉੱਪਰ ਦੂਜੀਆਂ
ਇੱਕ ਟਿੱਕਾ ਹੋਰ ਪੈ ਜਾਣਾ ਵਿੱਚ।
ਤੇ ਆਹ ਵੀ ਵੁਡਨ ਪੇਪਰ ਲਾਤਾ ਤੇ ਆਹ ਵੀ ਲਾਤਾ। ਤੇ ਸੀਟਾਂ ਜਾਂ ਦੱਸਿਓ ਕਿਵੇਂ ਦੀਆਂ ਲੱਗੀਆਂ ਆਹ, ਐਨ ਗੱਤਿਆਂ ਨਾਲ ਮੈਚ ਆ, ਸੋਹਣੀ ਲੱਗੀ ਨਾ, ਐਨ ਪੂਰੀ ਮੈਚ ਆ।
ਮੈਨੂੰ ਬਹੁਤ ਸੋਹਣੀਆਂ ਲੱਗੀਆਂ।
ਮੈਨੂੰ ਤਾਂ ਆਪ ਅੰਦਰ ਬੈਠ ਕੇ ਰੂਹ ਖੁਸ਼ ਹੁੰਦੀ ਆ, ਕਿਉਂਕਿ ਇਦਾਂ ਦੇ ਆਪਾਂ ਕਦੇ ਕਵਰ ਪਵਾਏ ਨੀ, ਝਾਦੀਆਂ ਗੱਡੀਆਂ ਰੱਖੀਆਂ, ਆਹ ਕਾਲੇ ਪਵਾਉਂਦੇ ਆ, ਕਾਫੀ ਪਵਾਉਂਦੇ ਆ, ਪਰ ਮੈਚਿੰਗ ਆ। ਬਾਈ ਦੀ 2011 ਮਾਡਲ ਗੱਡੀ ਆ, ਤੁਸੀਂ ਕਹਿ ਦੋਗੇ ਬਹੁਤ ਸਾਫ਼ ਗੱਡੀ ਆ, ਭਾਈ ਨੇ ਬਹੁਤ ਸਾਂਭ ਰੱਖੀ ਉਹ ਗੱਡੀ, ਚੱਲੀ ਵੀ ਹੈ ਨਹੀਂ, ਖੜੀ ਰਹਿੰਦੀ ਆ। ਤੇ ਭਾਜੀ ਹੁਣੀ ਤਾਂ ਬਾਹਰ ਹੀ ਰਹਿੰਦੇ ਆ
ਕਾਚੀ ਤੋਂ ਜੱਸੇ ਪਤਾ ਲੱਗ ਗਿਆ।
1,94,000 ਚੱਲੀ।
ਤੇ ਗੱਡੀ ਬਹੁਤ ਘੱਟ ਚੱਲੀ ਉਹ ਭਾਜੀ ਉਹਨਾਂ ਦੇ ਇੱਕ ਹੱਥ ਚੱਲੀ, ਪੁਰਾਣੇ ਕੋਲ ਲਈ ਸੀ। ਓਕੇ ਓਕੇ, ਤੇ ਬਹੁਤ ਨਵੀਂ ਕਾਰ ਆ, ਸਾਂਭ ਸੰਭਾਲ ਏਦਾਂ ਚੀਜ਼ਾਂ ਰੱਖ ਹੁੰਦੀਆਂ ਯਾਰ ਇਹ। ਤੇ ਓਰੀਜਨਲ ਨੰਬਰ ਆ PB 32 1470। ਇੱਕ ਗੱਡੀ ਹੋਰ ਆ ਮੇਰੇ ਯਾਰ ਦੋਸਤ ਦੀ ਹਿੰਮਤ ਦੀ, ਉਹਦਾ ਨੰਬਰ ਵੀ 1470 ਹੀ ਆ।
ਉਹ PB 10 number ਆ।
ਹਾਂਜੀ,
ਦੂਏ ਕੋਲ ਕਿਆ ਨਾ ਉਹਦਾ ਮੁੰਡਾ।
ਹਿੰਮਤ ਮੇਰੇ ਵੀਡੀਓ 6:30 ਹੋ ਗਏ ਤੇ ਚੰਦਨ ਹੋਣਾ ਹੈ ਤੇ ਮੈਂ ਸਵਾਰੀ ਲਾਤੀ। ਓਕੇ ਬ్రో ਬਾਏ। ਇਸ਼ਕ ਜਗਾਉਂਦਾ ਹੀ ਚੱਲ ਗਿਆ ਮੁੰਡਾ, ਇਸ਼ਕ ਜਗਾਉਂਦਾ ਹੀ ਹੈ। ਤੇ ਹੁਣ ਹੋਇਆ ਯਾਰ 6:30 ਵਜੇ ਵਿਹਲੇ। ਤੇ ਬਾਬਿਓ ਇਹ ਸੀਗਾ ਅੱਜ ਦਾ ਬਲੌਗ, ਜੇ ਛੋਟਾ ਜਿਹਾ ਬਲੌਗ ਸੀਗਾ। ਜੇ ਬਲੌਗ ਵਧੀਆ ਲੱਗਿਆ ਤਾਂ ਮੇਰਾ ਭਰਾ ਚੈਨਲ ਨੂੰ ਕਰਿਓ ਸਬਸਕ੍ਰਾਈਬ ਤੇ ਵੀਡੀਓ ਕਰਿਓ ਲਾਈਕ, ਸੋਹਣਾ ਜਿਹਾ ਛੱਡਿਓ ਕਮੈਂਟ। ਤੇ ਬਾਕੀ ਮਿਲਦੇ ਆ ਕਿਸੇ ਨੈਕਸਟ ਬਲੌਗ 'ਚ ਖਰੇ ਕੰਟੈਂਟ ਦੇ ਨਾਲ। ਸਤਿ ਸ੍ਰੀ ਅਕਾਲ ਬਾਬਿਓ। ਲਾਈਕ ਕਰਨਾ ਤੁਸੀਂ ਭੁੱਲ ਜਾਂਦੇ, ਲਾਈਕ ਕਰ ਦਿਓ। ਤੇ ਇੰਸਟਾਗ੍ਰਾਮ ਤੇ ਵਧੀਆ ਭਰਾਵਾਂ ਨਾਲ ਲਾਈਵ ਹੋ ਕੇ ਗੱਲਾਂ ਬਾਤਾਂ ਕੀਤੀਆਂ, ਦੁੱਖ ਸੁੱਖ ਸਾਂਝੇ ਕੀਤੇ, ਫਨ ਕੀਤਾ ਹਨਾ। ਤੇ ਬਾਕੀ ਲਵ you ਮਿੱਤਰੋ।